ਮਨਜੋਤ ਪੁੱਤਰ, ਗੱਲ ਸੁਣ ਮੇਰੇ ਬੇਟੇ।
ਹਾਂਜੀ ਅੰਮੀ ਜੀ।
ਇੱਧਰ ਆਓ, ਬੈਠੋ ਇੱਥੇ। ਕੀ ਗੱਲ ਬੇਟੇ, ਮੈਂ ਦੋ-ਤਿੰਨ ਦਿਨਾਂ ਤੋਂ ਦੇਖਦੀ ਪਈ ਆਂ, ਤੂੰ ਏਦਾਂ ਉਦਾਸ ਉਦਾਸ ਫਿਰੀ ਜਾਂਦੀ, ਕੋਈ ਗੱਲ ਹੈ?
ਨਹੀਂ ਮੰਮੀ, ਕੋਈ ਵੀ ਗੱਲ ਨਹੀਂ ਹੈ।
ਨਹੀਂ, ਜੇ ਤੇਰੀ ਕੋਈ ਗੱਲ ਹੈ, ਤੂੰ ਮੈਨੂੰ ਦੱਸ ਦੇ, ਮੈਂ ਤੇਰੀ ਮਾਂ ਹੀ ਆਂ, ਸੱਸ ਥੋੜੀ ਆਂ।
ਨਹੀਂ ਮੰਮੀ, ਛੁੱਟੀਆਂ ਆ ਗਈਆਂ ਨਾ, ਜਦੋਂ ਹੀ ਛੁੱਟੀਆਂ ਆਂਦੀਆਂ ਮੇਰੇ ਦਿਲ ਨੂੰ ਕੁਛ ਹੋਣ ਲੱਗ ਜਾਂਦਾ ਹੈ।
ਕਿਉਂ, ਤੇਰੇ ਦਿਲ ਨੂੰ ਕਿਉਂ ਕੁਛ ਹੋਣ ਲੱਗ ਜਾਂਦਾ ਹੈ?
ਮੰਮੀ, ਮੇਰੇ ਦਿਲ ਨੂੰ ਪਤਾ ਨਹੀਂ ਹੈ ਕਿਉਂ ਐਵੇਂ ਲੱਗਦਾ ਹੈ ਕਿ ਪੇਕੇ ਬਸ ਸਿਰਫ ਮਾਵਾਂ ਤੱਕ ਹੀ ਹੁੰਦੇ ਆ।
ਨਹੀਂ ਬੇਟੇ, ਪੇਕੇ ਮਾਵਾਂ ਨਾਲ ਹੀ ਥੋੜੀ ਇਕੱਲੇ ਹੁੰਦੇ ਆ। ਤੂੰ ਇਸ ਤਰ੍ਹਾਂ ਕਿਉਂ ਮਹਿਸੂਸ ਕੀਤਾ ਹੈ?
ਮੰਮੀ, ਛੁੱਟੀਆਂ ਜਦੋਂ ਹੀ ਆਂਦੀਆਂ, ਮੇਰੀ ਭਾਬੀ ਨੇ ਮੈਨੂੰ ਕਦੇ ਫੋਨ ਨਹੀਂ ਕੀਤਾ ਵੀ ਦੀਦੀ ਛੁੱਟੀਆਂ ਆ ਗਈਆਂ, ਤੁਸੀਂ ਆ ਜਾਓ। ਕਦੀ ਮੇਰੇ ਭਰਾ ਨੇ ਨਹੀਂ ਮੈਨੂੰ ਕਿਹਾ।
ਤੇ ਕੋਈ ਗੱਲ ਨਹੀਂ ਬੇਟੇ, ਏਦਾਂ ਤੂੰ ਆਪਣੇ ਭਰਾ ਨੂੰ ਆਪ ਫੋਨ ਕਰਕੇ ਗੱਲ ਪੁੱਛ ਲੈ।
ਜਦੋਂ ਮੰਮੀ ਹੁੰਦੇ ਸੀ, ਮੰਮੀ ਹਮੇਸ਼ਾ ਫੋਨ ਕਰਕੇ ਕਹਿੰਦੇ ਸੀ ਵੀ ਛੁੱਟੀਆਂ ਹੋ ਗਈਆਂ, ਪਹਿਲੀ ਛੁੱਟੀ ਤੇ ਹੀ ਆ ਜਾ, ਸਾਰੀਆਂ ਛੁੱਟੀਆਂ ਇੱਥੇ ਹੀ ਰਹਿਣੀਆਂ।
ਨਹੀਂ, ਤੂੰ ਇੱਕ ਵਾਰ ਪੁੱਛ ਲੈ ਨਾ ਵੀ ਉਹਨਾਂ ਦਾ ਕੀ ਪ੍ਰੋਗਰਾਮ ਹੈ। ਪੁੱਛ ਲੈ ਬੇਟੇ, ਫੋਨ ਕਰ ਲੈ, ਆਪੇ ਪੁੱਛ ਲੈ।
ਠੀਕ ਹੈ ਜੀ।
ਕਰ ਲਓ ਫੋਨ ਫਿਰ, ਜੇ ਕੋਈ ਗੱਲ ਹੈ ਆਪਾਂ ਸੌਰਟ ਆਫ ਕਰ ਲੈਂਦੇ ਹਾਂ। ਮਿਲਾ ਲੈ ਬੱਚੇ ਫੋਨ, ਮੇਰੇ ਸਾਹਮਣੇ ਮਿਲਾ ਆਪਣੇ ਭਰਾ ਨੂੰ। ਕੀ ਕਹਿੰਦੇ ਨੇ?
ਹੈਲੋ, ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਦੀਦੀ, ਠੀਕ ਹੈ ਜੀ।
ਹੋਰ ਸੁਣਾ, ਕੀ ਪ੍ਰੋਗਰਾਮ ਹੈ ਛੁੱਟੀਆਂ ਦਾ?
ਬਸ ਛੁੱਟੀਆਂ ਦਾ ਤੁਹਾਡੀ ਭਾਬੀ ਨੇ ਪ੍ਰੋਗਰਾਮ ਬਣਾਇਆ ਪਿਆ। ਉਹਨਾਂ ਨੇ ਕਿਹਾ ਕਿ ਐਤਕੀ ਆਪਾਂ ਹਿਲ ਸਟੇਸ਼ਨ ਜਾਣਾ ਹੈ ਕਸ਼ਮੀਰ ਘੁੰਮਣ, ਤੇ ਪਹਿਲਾਂ ਉਹਨੇ ਪੇਕੇ ਰਹਿਣ ਜਾਣਾ ਆਪਣੇ, ਠੀਕ ਹੈ। 15-20 ਦਿਨ ਦਾ ਉੱਥੇ ਦਾ ਉਹਦਾ ਪ੍ਰੋਗਰਾਮ ਹੈ, ਉਸ ਤੋਂ ਕਸ਼ਮੀਰ ਜਾਣਾ, 7 ਦਿਨ ਦਾ ਸਾਡਾ ਉੱਥੇ ਦਾ ਪ੍ਰੋਗਰਾਮ ਹੈ। ਉਸ ਤੋਂ ਅੱਗੇ ਦਾ ਹਾਲੇ ਕੋਈ ਪ੍ਰੋਗਰਾਮ ਉਹਦਾ ਪਤਾ ਨਹੀਂ ਕੀ ਬਣਾਇਆ ਉਹਨੇ ਪ੍ਰੋਗਰਾਮ।
ਤੇ ਵੀਰੇ, ਮੈਂ ਵੀ ਆਣਾ ਸੀ, ਮੇਰਾ ਬਹੁਤ ਦਿਲ ਕਰ ਰਿਹਾ ਸੀ, ਬੱਚੇ ਵੀ ਜਿੱਦ ਕਰਦੇ ਆ ਕਿ ਅਸੀਂ ਨਾਨੀ ਘਰ ਜਾਣਾ ਹੈ। ਮੈਂ ਦੱਸ।
ਫਿਰ ਮੈਂ ਤੇਰੀ ਭਾਬੀ ਨੂੰ ਪੁੱਛ ਲੈਣਾ ਕਦੋਂ ਉਹਦੇ ਕੋਲ ਟਾਈਮ ਹੈਗਾ, ਘਰ ਹੋਏਗੀ ਤਾਂ ਫਿਰ ਜਿਵੇਂ ਹੋਏਗਾ ਫਿਰ ਮੈਂ ਤੈਨੂੰ ਦੱਸ ਦਾਂਗਾ ਕੀ ਪ੍ਰੋਗਰਾਮ ਉਹਦਾ। ਜਦੋਂ ਘਰ ਹੋਏਗੀ ਫਿਰ ਤਾਂ ਹੀ ਆਏਂਗੀ ਤੂੰ, ਹੋਰ ਕਿਹਦੇ ਕੋਲ ਆਏਂਗੀ?
ਦੇਖ ਲੈ ਵੀਰੇ, ਫਿਰ ਪੁੱਛ ਕੇ ਫਿਰ ਮੈਨੂੰ ਦੱਸ ਦੀਂ।
ਦੀਦੀ, ਇਸ ਟਾਈਮ ਤੱਕ ਨਾ ਟਾਈਮ ਹੈ ਨਹੀਂ ਐਤਕੀ, ਕਿਉਂਕਿ ਕਾਰਨ ਹੈ ਕਿ ਪਹਿਲਾਂ ਹੀ ਤੁਹਾਡੀ ਭਾਬੀ ਨੇ ਕਿਹਾ ਵਾ ਕਿ ਮੈਂ ਜਾਣਾ ਪੇਕੇ ਪਹਿਲਾਂ, 15-20 ਦਿਨ ਰਹਿ ਕੇ ਆਣਾ, ਉਸ ਤੋਂ ਬਾਅਦ ਘੁੰਮਣ ਜਾਣਾ ਹੈ। ਠੀਕ ਹੈ, ਉਹਨੇ ਪਹਿਲਾਂ ਹੀ ਕਿਹਾ ਹੈ ਕਿ ਜੇ ਆਵੇ, ਦੀਦੀ ਦਾ ਫੋਨ ਆਵੇ ਤਾਂ ਉਹਨੂੰ ਪਹਿਲਾਂ ਮਨਾ ਕਰ ਦਿਓ ਕਿ ਐਤਕੀ ਨਾ ਆਉਣ, ਥੋੜਾ ਅੱਗੇ ਆ ਜਾਇਓ, ਜਦੋਂ ਟਾਈਮ ਹੋਇਆ ਤਾਂ ਫਿਰ ਉਦੋਂ ਆ ਜਾਇਓ, ਕੋਈ ਗੱਲ ਨਹੀਂ, ਰਹਿਣ ਜੇ ਤੁਸੀਂ ਆਣਾ ਇੱਕ ਦੋ ਦਿਨ ਲਈ। ਹਾਲੇ ਤਾਂ ਟਾਈਮ ਹੈ ਨਹੀਂ ਐਤਕੀ ਛੁੱਟੀ ਰਹਿਣ ਆਉਣ ਦਾ, ਹਾਲੇ ਨਾ ਕੋਈ ਪ੍ਰੋਗਰਾਮ ਬਣਾਇਓ ਤੁਸੀਂ ਆਉਣ ਦਾ। ਠੀਕ ਹੈ ਜੀ।
ਵੀਰੇ, ਮੈਂ ਪਿਛਲੀ ਛੁੱਟੀਆਂ 'ਚ ਵੀ ਤੁਸੀਂ ਇਹੀ ਕਿਹਾ ਸੀਗਾ, ਮੈਂ ਉਦੋਂ ਵੀ ਨਹੀਂ ਆਈ ਹੈਗੀ। ਮੈਂ ਬੱਚਿਆਂ ਨੂੰ ਕੀ ਕਵਾਂ ਕਿ ਉਹਦੇ ਨਾਨਕੇ ਹੈ ਕਿ ਨਹੀਂ?
ਦੀਦੀ, ਤੁਸੀਂ ਆਪੇ ਸਮਝਾ ਲਓ ਬੱਚਿਆਂ ਨੂੰ। ਚਲੋ, ਮੈਂ ਹੁਣ ਬਿਜ਼ੀ ਹਾਂ ਇਸ ਟਾਈਮ ਤੇ, ਫੋਨ ਕੱਟੋ, ਮੈਨੂੰ ਕੰਮ ਕਰਨ ਦਿਓ। ਠੀਕ ਹੈ ਜੀ, ਓਕੇ, ਬਾਏ ਬਾਏ।
ਠੀਕ ਹੈ ਵੀਰੇ।
ਕੀ ਗੱਲ ਹੋਈ ਹੈ ਬੇਟਾ?
ਮੰਮੀ, ਉਹਨੇ ਤਾਂ ਪਹਿਲਾਂ ਹੀ ਕਹਿਤਾ ਕਿ ਭਾਬੀ ਨੇ ਪਹਿਲਾਂ ਪੇਕੇ ਜਾਣਾ ਹੈ, ਫਿਰ ਉਹਨੇ ਘੁੰਮਣ ਜਾਣਾ ਹੈ। ਉਹਨੇ ਕਿਹਾ ਵੀ ਜੇ ਦੀਦੀ ਦਾ ਫੋਨ ਵੀ ਆਵੇ ਤਾਂ ਕਹਿ ਦਿਓ ਇਸ ਛੁੱਟੀਆਂ ਨਾ ਆਵੇ।
ਤੇ ਕੋਈ ਗੱਲ ਨਹੀਂ ਬੱਚੇ, ਤੂੰ ਆਪਣਾ ਮਨ ਤੂੰ ਭਾਰਾ ਨਾ ਕਰ, ਕੋਈ ਗੱਲ ਨਹੀਂ। ਤੂੰ ਏਦਾਂ ਕਰ, ਤਿਆਰ ਹੋ, ਬੱਚੇ ਟੈਚੀ ਤਿਆਰ ਕਰ, ਤੂੰ ਐਤਕੀ ਦੀਦੀ ਕੋਲ ਨੋਇਡਾ ਚਲੀ ਜਾ। ਨਹੀਂ, ਮਨ ਨਾ ਭਰ, ਕੋਈ ਗੱਲ ਨਹੀਂ। ਦੀਦੀ ਤਾਂ ਉਂਝ ਹੀ ਖੁਸ਼ ਹੁੰਦੀ, ਬੁਲਾਉਂਦੀ ਵੀ ਹੈ ਤੁਹਾਨੂੰ। ਜਾਇਆ, ਜਾਇਆ, ਕੋਈ ਨਹੀਂ, ਬੱਚਿਆਂ ਨੂੰ ਲੈ ਕੇ ਤੂੰ ਨੋਇਡਾ ਜਾਇਆ।
ਮੰਮਾ, ਪੇਕੇ ਸਿਰਫ ਬਸ ਮਾਵਾਂ ਤੱਕ ਹੀ ਹੁੰਦੇ ਆ, ਉਸ ਤੋਂ ਬਾਅਦ ਕੋਈ ਪੇਕੇ ਨਹੀਂ?
ਬੇਟੇ, ਐਸੀ ਕੋਈ ਗੱਲ ਨਹੀਂ ਹੈਗੀ। ਜੇ ਤਾਂ ਤੇਰੀ ਕੋਈ ਮਨ ਮੁਟਾਵ ਏ ਆਪਣੀ ਭਰਜਾਈ ਨਾਲ, ਤੂੰ ਮੈਨੂੰ ਦੱਸ ਦੇ, ਆਪਾਂ ਰਲ ਕੇ ਬੈਠ ਕੇ ਸੌਰਟ ਆਫ ਕਰ ਲੈਂਦੇ ਆਂ। ਇਹੋ ਜਿਹੀ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਚੱਲਦੀ ਆਂ, ਤੇਰੇ ਗੱਲ ਕਰਵਾ ਦਿੰਦੀ ਆਂ। ਜੇ ਕੋਈ ਗੱਲ ਹੈ ਤੇ ਮੈਂ ਮਾਫੀ ਮੰਗ ਲੈਂਦੀ ਆਂ। ਬਈ ਕਮ ਸੇ ਕਮ ਕੁੜੀ ਨੂੰ ਆਪਣੇ ਘਰ ਤਾਂ ਆਉਣ ਦਿਓ। ਉਹ ਨਾ ਕੁੜੀ ਘਰ ਰੋਂਦੀ ਰਹਿੰਦੀ ਹੈ, ਕੋਈ ਚੰਗਾ ਨਹੀਂ ਲੱਗਦਾ। ਜੇ ਆਪਾਂ ਧੀਆਂ ਵਾਸਤੇ ਸੁੱਖ ਮੰਗਦੇ ਆਂ, ਆਪਣੀਆਂ ਨੂੰਹਾਂ ਨੂੰ ਵੀ ਖੁਸ਼ ਅਸੀਂ ਵੇਖਣਾ ਚਾਹੁੰਦੇ ਆਂ ਬੇਟੇ। ਕੋਈ ਗੱਲ ਨਹੀਂ, ਤੂੰ ਫੋਨ ਮਿਲਾ ਕੇ ਉਹਨਾਂ ਨੂੰ ਕਹਿ, ਜੇ ਕੋਈ ਗੱਲ ਹੈ ਅਸੀਂ ਆ ਰਹੇ ਹਾਂ।
ਕੋਈ ਗੱਲ ਨਹੀਂ ਹੈ ਮੰਮੀ, ਬਸ ਇਹ ਸੀ ਕਿ ਜਦੋਂ ਮੰਮੀ ਸੀ ਤਾਂ ਉਦੋਂ ਚਾਅ ਸੀ, ਹੁਣ ਤਾਂ ਮੈਨੂੰ ਲੱਗਦਾ ਨਹੀਂ ਪੇਕੇ ਸ਼ਾਇਦ ਕੋਈ ਮੈਂ ਜਾਵਾਂ, ਲੱਗਦਾ ਤਾਂ ਨਹੀਂ ਹੈ।
ਨਹੀਂ ਬੇਟੇ, ਤੂੰ ਪੇਕੇ ਜਾਏਂਗੀ, ਖੁਸ਼ੀ ਖੁਸ਼ੀ ਜਾਏਂਗੀ। ਐਸੀ ਕੋਈ ਗੱਲ ਨਹੀਂ ਹੈਗੀ ਕਿ ਇਸ ਗੱਲ ਦਾ ਹੱਲ ਹੀ ਨਾ ਹੋਵੇ। ਤੂੰ ਖੁਸ਼ੀ ਖੁਸ਼ੀ ਜਾ, ਰੋ ਨਾ, ਮਨ ਨਾ ਭਰ, ਮਨ ਨਾ ਭਰ, ਕੋਈ ਗੱਲ ਨਹੀਂ, ਤੂੰ ਜਾਏਂਗੀ। ਇਹ ਵੀਡੀਓ ਰਾਹੀਂ ਤੁਹਾਨੂੰ ਮੈਂ ਸਭ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਦੇਖੋ, ਧੀਆਂ ਘਰ ਆਂਦੀਆਂ ਨੇ, ਸੌ ਅਸੀਸਾਂ ਦੇ ਕੇ ਜਾਂਦੀਆਂ ਨੇ। ਦੇਣ ਲੈਣ ਨਾਲ ਕੋਈ ਛੋਟਾ ਵੱਡਾ ਨਹੀਂ ਹੁੰਦਾ, ਨਾ ਕੁੜੀਆਂ ਲੈਣ ਵਾਸਤੇ ਆਂਦੀਆਂ ਨੇ, ਉਹ ਤਾਂ ਪਿਆਰ ਦੀਆਂ ਭੁੱਖੀਆਂ ਹੁੰਦੀਆਂ ਨੇ, ਭਰਾ ਭਰਜਾਈਆਂ ਨੂੰ ਮਿਲਣ ਵਾਸਤੇ ਆਂਦੀਆਂ ਨੇ। ਭਰਾ ਭਰਜਾਈਆਂ ਨੂੰ ਵੀ ਚਾਹੀਦਾ ਹੈ, ਜੇ ਤੁਹਾਡਾ ਥੋੜਾ ਵੀ ਕੋਈ ਗਿਲਾ ਸ਼ਿਕਵਾ ਹੈ ਭੈਣ ਨਾਲ, ਤਾਂ ਆਪਣਾ ਦੂਰ ਕਰ ਲਓ।
ਜਿਹੜੇ ਭਰਾਵਾਂ ਨੇ ਹਜੇ ਤੱਕ ਆਪਣੀਆਂ ਭੈਣਾਂ ਨੂੰ ਫੋਨ ਕਰਕੇ ਨਹੀਂ ਬੁਲਾਇਆ, ਜਿਹੜੀਆਂ ਭਾਬੀਆਂ ਨੇ ਆਪਣੀਆਂ ਨਨਾਣਾਂ ਨੂੰ ਛੁੱਟੀਆਂ ਵਾਸਤੇ ਫੋਨ ਨਹੀਂ ਕੀਤਾ, ਇਸ ਵੀਡੀਓ ਨੂੰ ਦੇਖ ਕੇ ਹੁਣੇ ਆਪਣਾ ਫੋਨ ਚੱਕੋ ਤੇ ਚਾਅ ਚਾਅ ਨਾਲ ਆਪਣੀ ਨਨਾਣ ਨੂੰ ਫੋਨ ਕਰੋ ਕਿ ਦੀਦੀ, ਛੁੱਟੀਆਂ ਆ ਗਈਆਂ, ਜਲਦੀ ਜਲਦੀ ਆ ਜਾਓ, ਮੈਂ ਤੁਹਾਡੀ ਉਡੀਕ ਕਰ ਰਹੀ ਹਾਂ। ਇਹ ਘਰ ਤੁਹਾਡਾ ਆਪਣਾ ਘਰ ਹੈ। ਜਦੋਂ ਭੈਣ ਆਏਗੀ ਨਾ ਚਾਅ ਨਾਲ, ਤੁਹਾਨੂੰ ਬਹੁਤ ਹੀ ਅਸੀਸਾਂ ਦੇ ਕੇ ਜਾਏਗੀ, ਜੋ ਕਿ ਤੁਸੀਂ ਸੋਚਿਆ ਵੀ ਨਹੀਂ ਹੋਣਾ। ਇੱਕ ਕੁੜੀ ਆਪਣੇ ਭਰਾ ਭਾਬੀ ਦਾ, ਆਪਣੇ ਮਾਂ ਪਿਓ ਦਾ ਘਰ ਵਾਸਤੇ ਇੱਕੋ ਹੀ ਚੀਜ਼ ਮੰਗਦੀ ਹੈ, ਰੱਬਾ ਇਹਨਾਂ ਨੂੰ ਹਮੇਸ਼ਾ ਖੁਸ਼ ਰੱਖੀਂ।
ਜਿਨ੍ਹਾਂ ਦਾ ਵੀ ਕੋਈ ਆਪਸ ਵਿੱਚ ਗਿਲਾ ਸ਼ਿਕਵਾ ਹੈ ਭੈਣ ਭਰਾਵਾਂ ਦਾ, ਤਾਂ ਗਿਲੇ ਸ਼ਿਕਵੇ ਦੂਰ ਕਰੋ ਅਤੇ ਫੋਨ ਕਰਕੇ ਉਹਨਾਂ ਨੂੰ ਜ਼ਰੂਰ ਬੁਲਾਓ। ਜਲਦੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। Thank you. Sat Sri Akal.